ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਮੇਜਰ ਸਿੰਘ, ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਮੈਂ ਪਿੰਡ ਕੋਟ ਭਾਈ ਤੋਂ ਗੁਰੂ ਘਰ ਦੇ ਵਿੱਚੋਂ ਯਾਤਰਾ ਆਰੰਭ ਕੀਤੀ ਸੀ। ਇਹ ਯਾਤਰਾ ਕਰਦਾ ਕਰਦਾ ਸ਼ਿਸ਼ੂ ਤੋਂ ਅੱਗੇ ਮਿਲ ਕੇ ਲੇਹ ਲਦਾਖ ਵੱਲ ਜਾ ਰਿਹਾ ਸੀ ਤੇ ਰਸਤੇ 'ਚ ਸਰਦਾਰ ਜੀ ਭਾਈ ਸਾਹਿਬ ਮੈਨੂੰ ਮਿਲੇ ਹੈਗੇ। ਤੇ ਕਿੱਥੋਂ ਆਏ ਭਾਈ ਤੁਸੀਂ?
ਮੇਰਾ ਨਾਮ ਜਗਦੀਸ਼ ਤੂਫਾਨ ਹੈ ਤੇ ਮੈਂ ਬਠਿੰਡੇ ਤੋਂ ਆ ਜੀ।
ਹਾਂ, ਬਾਈ ਦੇ ਨਾਲ
ਤੇ ਮੈਨੂੰ ਬਹੁਤ ਖੁਸ਼ੀ ਹੋਈ ਬਾਬਾ ਜੀ ਨੂੰ ਮਿਲ ਕੇ ਤੇ ਇਹ ਦੇਖਿਆ ਵੀ ਅੱਜ ਸਤਾਈ ਦਿਨ ਹੋ ਗਏ ਇਹਨਾਂ ਨੂੰ ਇੱਥੇ ਇੱਥੋਂ ਤੱਕ। ਕਿਉਂ ਬਾਬਾ, ਸਤਾਈ ਅਠਾਈ ਦਿਨ ਹੋ ਗਏ?
ਹਾਂ ਜੀ, ਸਤਾਈ ਅਠਾਈ ਦਿਨ ਇਹਨੇ ਹੋ ਗਏ ਜੀ।
ਤੇ ਬਹੁਤ ਖੁਸ਼ੀ ਹੋਈ ਇਹਨਾਂ ਨੂੰ ਮਿਲ ਕੇ। ਸਾਡੇ ਵਰਗੇ ਹਜੇ ਨਾ ਬਿਸਤਰਿਆਂ 'ਚ ਬੈਠੇ ਅਹ, ਰਹਿੰਦੇ ਹੈਗੇ ਘਰੇ ਵੀ ਯਾਰ ਜਾਣਾ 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 ਜਾਣਾ, ਪਰ ਬਾਬਾ ਜੀ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਇਹ ਇਦੋਂ ਪਹਿਲਾਂ ਵੀ ਬਹੁਤ ਟੂਰ ਕੱਢ ਚੁੱਕੇ ਨੇ।
ਇਹ ਭਾਈ ਸਾਹਿਬ ਇਹਨਾਂ ਨੇ ਜਦੋਂ ਮਿਲੇ ਤਾਂ ਮੈਨੂੰ ਬਹੁਤ ਖੁਸ਼ੀ ਹੋਈ ਤੇ ਬਠਿੰਡੇ ਤੋਂ ਦੱਸਿਆ ਇਹਨਾਂ ਨੇ ਤੇ ਬਠਿੰਡਾ ਤਾਂ ਆਪਣੇ ਨਾਲ ਦਾ ਜ਼ਿਲ੍ਹਾ ਹੈਗਾ। ਬਠਿੰਡਾ ਕੋਟ ਭਾਈ ਤੋਂ ਸਿਰਫ ਤੀਹ ਕਿਲੋਮੀਟਰ ਨਾਲ ਹੈ। ਤੇ ਮੈਂ ਇਸ ਇਸ ਵੀਰ ਨੇ ਮੇਰਾ ਧੰਨਵਾਦ ਕੀਤਾ, ਮੈਂ ਮ- ਸਵਾਗਤ ਕੀਤਾ। ਮੈਂ ਇਸ ਵੀਰ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।